ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਨੌਂ ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਵਰਤ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ, ਜਿਸ ਦੇ ਵਿੱਚ ਕੱਲ੍ਹ ਤੋਂ ਅਸੀਂ ਇੱਕ ਹੋਰ ਬੜਾ ਮਹੱਤਵਪੂਰਨ ਭਾਗ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਸੁਹਾਗਣੀ ਇਸਤਰੀ ਕਿਹੜੀ ਹੈ। ਮੈਂ ਕੱਲ੍ਹ ਬੇਨਤੀ ਕੀਤੀ ਸੀ ਕਿ ਇਹ ਹੈਰਾਨਗੀ ਹੋਵੇਗੀ ਕਿ ਵਰਤ ਦੀ ਗੱਲ ਕਰਦੇ ਕਰਦੇ ਅਸੀਂ ਕਿੱਥੇ ਸੁਹਾਗਣ ਇਸਤਰੀ ਵੱਲ ਤੁਰ ਪਏ ਹਾਂ। ਜਿਹੜੇ ਬ੍ਰਾਹਮਣੀ ਵਿਚਾਰਧਾਰਾ ਦੇ ਵਿੱਚ ਇਹ ਨਿਯਤ ਕੀਤਾ ਗਿਆ ਕਿ ਸੁਹਾਗਣ ਇਸਤਰੀ ਜਿਹੜੀ ਹੈ ਉਹ ਇੱਕ ਤੇ ਸਿ- ਗਲੇ 'ਚ ਮੰਗਲ ਸੂਤਰ ਪਾਵੇ, ਸਿਰ ਦੇ ਵਿੱਚ ਸੰਧੂਰ ਪਾਵੇ ਤੇ ਕਰਵਾ ਚੌਥ ਦਾ ਵਰਤ ਰੱਖੇ। ਇਹ ਕਰਵਾ ਚੌਥ ਦੇ ਵਰਤ ਨੂੰ ਇੱਕ ਸੁਹਾਗਣ ਇਸਤਰੀ ਦੀ ਪਹਿਚਾਣ ਦੇ ਤੌਰ ਤੇ ਬਣਾ ਦਿੱਤਾ ਗਿਆ, ਜਿਹਨੂੰ ਦੂਜਿਆਂ ਦੀ ਵੇਖੋ ਵੇਖੀ ਕਈ ਸਿੱਖ ਇਸਤਰੀਆਂ, ਸਿੱਖ ਔਰਤਾਂ ਵੀ ਜਿਹੜੀਆਂ ਉਹ ਰੱਖ ਲੈਂਦੀਆਂ ਨੇ, ਰੱਖਣ ਲੱਗ ਪਈਆਂ ਨੇ। ਇਸ ਕਰਕੇ ਇਹ ਗੱਲ ਵਿਚਾਰਨੀ ਪਈ ਕਿ ਕੀ ਵਾਕਿਆ ਹੀ ਜੇ ਕਰਵਾ ਚੌਥ ਦਾ ਵਰਤ ਰੱਖਿਆ ਤਾਂ ਹੀ ਸੁਹਾਗਣ ਹੈ, ਇਹੀ ਪਹਿਚਾਣ ਹੈ ਸੁਹਾਗਣ ਦੀ ਕਿ ਉਹ ਕਰਵਾ ਚੌਥ ਦਾ ਵਰਤ ਰੱਖਦੀ ਹੈ। ਅੱਜ ਦੋ ਪ੍ਰਮਾਣ ਆਪ ਜੀ ਨਾਲ ਸਾਂਝੇ ਕਰਨੇ ਨੇ, ਦੋਨੋਂ ਗੁਰੂ ਨਾਨਕ ਸਾਹਿਬ ਜੀ ਦੇ ਉਚਾਰਨ ਕੀਤੇ ਹੋਏ ਨੇ। ਔਰ ਪਹਿਲਾ ਪ੍ਰਮਾਣ ਜੋ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਾ, ਮੈਂ ਇੱਕ ਪੰਕਤੀ ਲਈ ਉਹਦੇ ਵਿੱਚ ਸਿਰਫ, ਔਰ ਇੱਕ ਪੰਕਤੀ ਦੇ ਵਿੱਚ ਹੀ ਸਾਰਾ ਸੰਕਲਪ ਸਤਿਗੁਰੂ ਜੀ ਨੇ ਦੱਸਦਾ ਹੈ। ਜਿੱਥੇ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਸਹੀਆਂ ਸੇ ਸੁਹਾਗਣੀ ਜਿਨਸੈ ਨਾਲ ਪਿਆਰ। ਸਹੀਆਂ ਸਹੇਲੀਆਂ ਸਾਥਣਾਂ, ਸੇ ਸੁਹਾਗਣੀ ਉਹ ਸੁਹਾਗਣਾਂ ਨੇ, ਕਿਹੜੀਆਂ? ਜਿਨਸੈ ਨਾਲ ਪਿਆਰ, ਜਿਨ੍ਹਾਂ ਨੂੰ ਆਪਣੇ ਪਤੀ ਨਾਲ ਪਿਆਰ ਹੈ। ਇਹ ਪਹਿਚਾਣ ਹੈ ਉਹਨੂੰ ਆਪਣੇ ਪਤੀ ਨਾਲ ਪਿਆਰ ਹੁੰਦਾ ਹੈ। ਇੱਥੇ ਕੋਈ ਕਿਸੇ ਬਾਹਰੀ ਚਿੰਨ੍ਹ ਦੀ, ਸਰੀਰਕ ਚਿੰਨ੍ਹ ਦੀ ਗੱਲ ਨਹੀਂ ਕੀਤੀ ਗਈ ਕਿ ਉਹਨੇ ਸੰਦੂਰ ਪਾਇਆ ਹੋਇਆ ਜਾਂ ਉਹਨੇ ਮੰਗਲ ਸੂਤਰ ਪਾਇਆ ਹੋਇਆ ਜਾਂ ਉਹ ਕਰਵਾ ਚੌਥ ਦਾ ਵਰਤ ਰੱਖਦੀ ਹੈ, ਉਹਦੀ ਕਿਸੇ ਦੀ ਗੱਲ ਹੀ ਨਹੀਂ ਕੀਤੀ ਗਈ। ਇੱਥੇ ਤਾਂ ਗੱਲ ਸਿਰਫ ਪਿਆਰ ਦੀ ਹੈ। ਜੀਵ ਇਸਤਰੀ ਦੇ ਤੌਰ ਤੇ ਜਦ ਸਾਡਾ ਉਸ ਅਕਾਲ ਪੁਰਖ ਕੰਤ ਨਾਲ ਪਿਆਰ ਹੈ, ਅਸੀਂ ਸੁਹਾਗਣ ਜੀਵ ਇਸਤਰੀ ਹਾਂ। ਪਤੀ ਪਤਨੀ ਦੇ ਤੌਰ ਤੇ, ਆਦਮੀ ਔਰਤ ਦੇ ਤੌਰ ਤੇ ਜੇ ਔਰਤ ਨੂੰ ਆਪਣੇ ਪਤੀ ਨਾਲ ਪੂਰਾ ਪਿਆਰ ਹੈ ਤੇ ਉਹ ਸੁਹਾਗਣ ਹੈ। ਹੁਣ ਇਹ ਪਿਆਰ ਕਿਹੋ ਜਿਹਾ ਹੋਵੇ?
ਸਿਰਫ ਇਹ ਕਹਿ ਦੇਣਾ ਜਿਨ ਸ਼ੈ ਨਾਲ ਪਿਆਰ ਸ਼ਾਇਦ ਕੰਪਲੀਟ ਨਾ ਹੋਵੇ। ਦੂਜੇ ਪ੍ਰਮਾਣ 'ਚ ਮੇਰੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਭੈ ਕੀਆਂ ਦੇਹ ਸਲਾਈਆਂ ਨੈਣੀ, ਭਾਵ ਕਾ ਕਰ ਸਿਗਾਰੋ, ਤਾਂ ਸੁਹਾਗਣ ਜਾਣੀਐ ਲਾਗੀ, ਜਾਂ ਸ਼ਵ ਧਰੇ ਪਿਆਰੋ। ਗੱਲ ਫਿਰ ਉਹੀ ਹੈ, ਤਾਂ ਸੁਹਾਗਣ ਜਾਣੀਐ ਲਾਗੀ ਜਾਂ ਸ਼ਵ ਧਰੇ ਪਿਆਰੋ। ਤਾਂ ਉਹਨੂੰ ਸੁਹਾਗਣ ਮੰਨੀਏ ਜੇ ਸ਼ ਪਤੀ ਦੇ ਨਾਲ ਪਿਆਰ ਕਰਦੀ ਹੈ। ਤੇ ਜੇ ਪਤੀ ਨਾਲ ਪਿਆਰ ਨਹੀਂ ਤੇ ਕਾਹਦਾ ਸੁਹਾਗਣ ਹੈ? ਫਿਰ ਭਾਵੇਂ ਸੰਧੂਰ ਵੀ ਪਾਈ ਫਿਰੇ ਤੇ ਮੰਗਲ ਸੂਤਰ ਵੀ ਪਾਈ ਫਿਰੇ, ਭਾਵੇਂ ਇੱਕ ਨਹੀਂ ਛੱਡ ਕੇ ਚਾਰ ਵਰਤ ਰੱਖ ਲਵੇ ਮਹੀਨੇ ਤੇ, ਕਰਵਾ ਚੌਥ ਵੀ ਰੱਖ ਲਵੇ, ਹੋਰ ਵੀ ਰੱਖ ਲਵੇ, ਪਤੀ ਪਿੱਛੇ ਵਾਸਤੇ ਰੱਖ ਰਹੀ ਹਾਂ, ਜੇ ਉਹਦੇ ਨਾਲ ਪਿਆਰ ਹੀ ਨਹੀਂ ਤੇ ਫਿਰ ਉਹਦੇ ਵਿੱਚੋਂ ਕੀ ਲਾਭ ਹੋਏਗਾ? ਹੁਣ ਪਹਿਲਾਂ ਜਿਹੜੀ ਗੱਲ ਕਹੀ ਨਾ ਸਤਿਗੁਰੂ ਜੀ ਨੇ, ਉਹ ਬੜੀ ਸਮਝਣ ਵਾਲੀ ਹੈ। ਭੈ ਕੀਆਂ ਦੇ ਸਲਾਈਆਂ ਨੈਣੀ, ਅੱਖਾਂ ਦੇ ਵਿੱਚ ਸੁਰਮਾ ਪਾਇਆ ਜਾਂਦਾ ਹੈ ਤਾਂ ਕਿ ਅੱਖਾਂ ਖੂਬਸੂਰਤ ਲੱਗਣ। ਖੂਬਸੂਰਤ ਕਿਉਂ ਲੱਗਿਆ ਜਾਂਦਾ ਹੈ? ਲੱਗਣ ਦੀ ਕੋਸ਼ਿਸ਼ ਹੁੰਦੀ ਹੈ ਤਾਂ ਕਿ ਪਤੀ ਨੂੰ ਰਿਝਾ ਸਕੀਏ। ਅੱਜ ਇੱਥੇ ਵੀ ਫਰਕ ਪੈ ਗਿਆ ਥੋੜ੍ਹਾ ਜਿਹਾ। ਅੱਜ ਸਿਰਫ ਪਤੀ ਨੂੰ ਰਿਝਾਉਣ ਵਾਸਤੇ ਨਹੀਂ ਕੀਤਾ ਜਾਂਦਾ ਸ਼ਿੰਗਾਰ ਜਾਂ ਸੁਹੱਪਣ ਨਹੀਂ ਬਣਾਇਆ ਜਾਂਦਾ। ਅੱਜ ਤਾਂ ਪਤੀ ਦੀ ਤਾਂ ਐਡੀ ਪਰਵਾਹ ਹੀ ਕੋਈ ਨਹੀਂ, ਬਹੁਤਾ ਤੇ ਇਹ ਹੈ ਵੀ ਦੁਨੀਆ ਨੂੰ ਸੋਹਣੇ ਲੱਗੀਏ, ਜਾਂ ਇੰਝ ਕਹਾਂ ਕਿ ਪਰਾਏ ਮਰਦਾਂ ਨੂੰ ਵੀ ਸੋਹਣੇ ਲੱਗੀਏ, ਜੇ ਮਰਦ ਹੈ ਤਾਂ ਪਰਾਈ ਇਸਤਰੀ ਨੂੰ ਸੋਹਣੇ ਲੱਗੀਏ, ਉਹਨੂੰ ਪ੍ਰਭਾਵਿਤ ਕਰਨ ਦੀ ਵੀ ਕੋਸ਼ਿਸ਼ ਹੈ। ਫਿਰ ਸ਼ਿੰਗਾਰ ਕੀਤਾ ਜਾਂਦਾ, ਸ਼ਿੰਗਾਰ ਵੀ ਇਸੇ ਪਰਪਸ ਲਈ ਕੀਤਾ ਜਾਂਦਾ ਹੈ। ਫਿਰ ਸ਼ਿੰਗਾਰ ਕਈ ਤਰ੍ਹਾਂ ਦੇ ਨੇ, ਕੱਪੜਿਆਂ ਦਾ ਸ਼ਿੰਗਾਰ ਹੈ, ਗਹਿਣਿਆਂ ਦਾ ਸ਼ਿੰਗਾਰ ਹੈ, ਮੇਕਅਪ ਹੈ, ਸਭ ਸ਼ਿੰਗਾਰ ਦੇ ਵਿੱਚ ਹੀ ਆਉਂਦੇ ਨੇ। ਸਤਿਗੁਰੂ ਦੱਸ ਰਹੇ ਨੇ ਕਿ ਜੇ ਤੂੰ ਸੱਚਮੁੱਚ ਪਤੀ ਦਾ ਨਾਲ ਪਿਆਰ ਪਾਉਣਾ ਹੈ, ਉਹਨੂੰ ਚੰਗਾ ਲੱਗਣਾ ਚਾਹੁੰਦੀ ਹੈ, ਤਾਂ ਮੈਂ ਤੈਨੂੰ ਦੱਸਾਂ ਕਿਹੋ ਜਿਹਾ ਸ਼ਿੰਗਾਰ ਕਰ। ਭੈ ਕੀਆਂ ਦੇ ਸਲਾਈਆਂ ਨੈਣੀ, ਅੱਖਾਂ ਦੇ ਵਿੱਚ ਸੁਰਮਾ ਪਾਉਂਦੀ ਹੈ ਨਾ, ਉਹਦੇ ਅਦਬ ਦਾ ਸੁਰਮਾ ਪਾ। ਇਹ ਹੋਏਗਾ ਕਿ ਅਦਬ ਦਾ ਸੁਰਮਾ ਕਿਵੇਂ ਪੈ ਸਕਦਾ ਹੈ, ਔਰ ਨਾਲੇ ਭੈ ਦਾ ਅਰਥ ਮੈਂ ਅਦਬ ਕਿਵੇਂ ਕਰ ਦਿੱਤਾ। ਇਹ ਹੈ ਸਿੱਖੀ ਦਾ ਭੈ। ਜਿਸ ਵੇਲੇ ਅਸੀਂ ਲਾਵਾਂ ਲੈਂਦੇ ਹਾਂ ਨਾ ਆਨੰਦ ਕਾਰਜ ਕਰਨ ਲਈ, ਤੇ ਦੂਜੀ ਲਾਂਵ ਦੇ ਵਿੱਚ ਆਉਂਦਾ ਹੈ, ਹਰ ਦੂਜੜੀ ਲਾਂਵ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਓ, ਨਿਰਭਉ ਭੈ ਮਨ ਹੋਏ, ਹਉਮੈ ਮੈਲ ਤਜਾਇਆ ਬਲਰਾਮ ਜੀਓ, ਨਿਰਮਲ ਭਾਉ ਪਾਇਆ। ਪਹਿਲਾਂ ਤਾਂ ਕਿਹਾ ਗਿਆ ਕਿ ਜਿਸ ਵੇਲੇ ਮਿਲਾਪ ਹੋ ਗਿਆ ਤੇ ਮਨ ਨਿਰਭਉ ਹੋ ਗਿਆ, ਮਨ ਚੋਂ ਡਰ ਖਤਮ ਹੋ ਗਿਆ, ਭੈ ਖਤਮ ਹੋ ਗਿਆ ਤੇ ਉਹਦੀ ਜਗ੍ਹਾ ਤੇ ਇੱਕ ਨਿਰਮਲ ਭਾਉ ਆ ਗਿਆ। ਆ ਤੇ ਫਿਰ ਡਰ ਗਿਆ, ਫਰਕ ਕੀ ਹੋਇਆ? ਪਹਿਲਾਂ ਕਿਹੜਾ ਡਰ ਸੀ ਜਿਹੜਾ ਖਤਮ ਹੋ ਗਿਆ, ਤੇ ਇੱਕ ਕਿਹੜਾ ਨਿਰਮਲ ਭਾਉ ਕਿਹੜਾ ਜਿਹੜਾ ਇੱਕ ਹੋਰ ਡਰ ਆ ਗਿਆ। ਬੜੀ ਮਹੱਤਵਪੂਰਨ ਗੱਲ ਹੈ। ਇੱਕ ਡਰ ਹੈ ਬੱਚੇ ਦੇ ਮਨ ਦੇ ਵਿੱਚ ਕਿ ਮੇਰੇ ਕੋਲ ਗਲਤੀ ਹੋ ਗਈ, ਪਿਤਾ ਮਾਰੇਗਾ, ਮੈਂ ਇਮਤਿਹਾਨ 'ਚ ਫੇਲ ਹੋ ਗਿਆ ਜਾਂ ਮੇਰੇ ਘੱਟ ਨੰਬਰ ਆਏ, ਪਿਤਾ ਮਾਰੇਗਾ। ਉਹਨੂੰ ਇਹ ਪਤਾ ਮੇਰਾ ਪਿਤਾ ਬੜਾ ਉਦਾਰ ਹੈ, ਉਹਦੀ ਪ੍ਰਵਿਰਤੀ ਜਿਹੜੀ ਹੈ ਉਹ ਜ਼ਾਲਮ ਕਰੂਰ ਪ੍ਰਵਿਰਤੀ ਨਹੀਂ, ਮਾਰਨ ਵਾਲੀ ਪ੍ਰਵਿਰਤੀ ਨਹੀਂ। ਪਰ ਉਹਦੇ ਮਨ ਦੇ ਵਿੱਚ ਇਹ ਖਿਆਲ ਹੈ ਕਿ ਜੇ ਮੈਂ ਕੋਈ ਗਲਤ ਕੰਮ ਕੀਤਾ ਜਾਂ ਮੇਰੇ ਪੜ੍ਹਾਈ 'ਚ ਘੱਟ ਨੰਬਰ ਆਏ ਜਾਂ ਮੈਂ ਫੇਲ ਹੋ ਗਿਆ ਤੇ ਮੇਰੇ ਪਿਤਾ ਦੇ ਮਨ ਨੂੰ ਬੜਾ ਦੁੱਖ ਲੱਗੇਗਾ। ਉਹ ਇਸ ਦੁੱਖ ਨੂੰ ਵੀ ਜਿਹੜਾ ਬੜਾ ਦਰਦ ਸਮਝਦਾ ਆਪਣੇ ਵਾਸਤੇ ਕਿ ਮੇਰੇ ਪਿਤਾ ਨੂੰ ਦੁੱਖ ਲੱਗੇ ਮੇਰੀ ਵਜ੍ਹਾ ਕਰਕੇ। ਇਹ ਹੈ ਨਿਰਮਲ ਭਾਉ। ਪਤਨੀ ਨੂੰ ਇੱਕ ਤੇ ਡਰ ਹੈ ਕਿ ਬੜਾ ਗੁੱਸੇ ਵਾਲਾ ਹੈ, ਥੋੜ੍ਹਾ ਜਿਹਾ ਕੁਝ ਗਲਤੀ ਹੋ ਗਈ ਤੇ ਆ ਕੇ ਮਾਰ ਕੁਟਾਈ ਸ਼ੁਰੂ ਕਰ ਦੇਗਾ। ਦੂਜੇ ਪਾਸੇ ਉਹ ਪਤੀ ਹੈ ਜਿਹੜਾ ਕਦੀ ਪਤਨੀ ਦੇ ਉੱਤੇ ਹੱਥ ਨਹੀਂ ਚੁੱਕਦਾ, ਨਾਲ ਨਾਰਾਜ਼ਗੀ ਨਹੀਂ ਕਰਦਾ, ਲੇਕਿਨ ਗਲਤ ਕੰਮ ਤੇ ਦੁੱਖ ਤੇ ਹਰ ਇੱਕ ਨੂੰ ਹੁੰਦਾ ਹੈ ਨਾ। ਉੱਥੇ ਪਤਨੀ ਦੇ ਮਨ ਦੇ ਵਿੱਚ ਇਹ ਨਿਰਮਲ ਭਾਉ ਹੈ ਕਿ ਕਿਤੇ ਮੇਰੇ ਕੋਲੋਂ ਕੋਈ ਐਸਾ ਕੰਮ ਨਾ ਹੋ ਜਾਏ, ਐਸੀ ਗਲਤੀ ਨਾ ਹੋ ਜਾਏ, ਮੇਰੇ ਪਤੀ ਨੂੰ ਦੁੱਖ ਲੱਗੇ, ਉਹਦਾ ਮਨ ਦੁਖੀ ਹੋਵੇ ਵੀ ਮੇਰੀ ਪਤਨੀ ਕੀ ਕੰਮ ਕਰ ਰਹੀ ਹੈ। ਇਹ ਹੈ ਨਿਰਮਲ ਭਾਉ। ਇਹ ਹੈ ਭੈ ਕੀਆਂ ਦੇ ਸਲਾਈਆਂ ਨੈਣੀ, ਭੈ ਕੀਆਂ ਦੇ ਸਲਾਈਆਂ ਨੈਣੀ ਭਾਵ ਕਾ ਕਰ ਸ਼ਿੰਗਾਰੋ।
ਉਹਦੇ ਅਦਬ ਦੀਆਂ ਅੱਖਾਂ ਦੇ ਵਿੱਚ ਸੁਰਮਾ ਪਾ ਲੈ ਤੇ ਭਾਵ ਦਾ ਸ਼ਿੰਗਾਰ ਕਰ, ਚੰਗੇ ਆਚਰਣ ਦਾ ਸ਼ਿੰਗਾਰ ਕਰ। ਇਹ ਹੈ ਨਿਸ਼ਾਨੀਆਂ ਸੁਹਾਗਣ ਦੀਆਂ, ਇਹ ਹੈ ਸੁਹਾਗਣ ਬਣਨ ਦਾ ਤਰੀਕਾ। ਸਿਰਫ ਵਿਆਹ ਕਰਾ ਲੈਣ ਨਾਲ ਸੁਹਾਗਣ ਨਹੀਂ ਬਣ ਜਾਈਦਾ, ਜੀਵਨ ਦੇ ਵਿੱਚ ਗੁਣ ਧਾਰਨ ਕਰਨੇ ਪੈਂਦੇ ਨੇ। ਤੇ ਨਾ ਹੀ ਬਾਹਰੋਂ ਦਿਖਣ ਲਈ ਸੁਹਾਗਣ ਬਣਨਾ, ਸੁਹਾਗਣ ਤੇ ਗੁਣਾਂ ਨਾਲ ਬਣਨਾ, ਬਾਹਰੀ ਕੋਈ ਚਿੰਨ੍ਹ ਦੇ ਨਾਲ ਜਾਂ ਕੋਈ ਕਰਵਾ ਚੌਥ ਦਾ ਵਰਤ ਰੱਖਣ ਨਾਲ ਸੁਹਾਗਣ ਨਹੀਂ ਬਣ ਜਾਣਾ, ਇਹ ਨਿਸ਼ਾਨੀ ਨਹੀਂ ਹੈ। ਫੈਸਲਾ ਗੁਰਬਾਣੀ ਦਾ ਹੈ, ਫੈਸਲਾ ਮੇਰੇ ਸਤਿਗੁਰ ਦਾ ਹੈ, ਮੈਂ ਤੇ ਸਿਰਫ ਆਪ ਜੀ ਨਾਲ ਸਾਂਝਾ ਕਰ ਰਿਹਾ। ਆਪਾਂ ਥੋੜ੍ਹਾ ਜਿਹਾ ਭਾਗ ਹੋਰ ਵਿਚਾਰਾਂਗੇ, ਉਹਦੇ ਬਾਅਦ ਸਮਾਪਤੀ ਕਰਾਂਗੇ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।